ਕਦੀ ਆ ਕੇ ਨਹੀਂ ਬੋਲਿਆ ਕਿ ਆਹ ਡੇਰਾ ਬਾਬਾ ਨਾਨਕ ਦੇ ਨਾਲ ਪਾਕਿਸਤਾਨ ਦਾ ਬਾਰਡਰ ਆ। ਕੱਲ੍ਹ ਵੀ ਮੇਰੇ ਖਿਆਲ ਕੱਲ੍ਹ ਦੋ ਡਰੋਨ ਡਿੱਗੇ ਨੇ ਕਿਤੇ, ਫੜੇ ਗਏ। ਅੱਜ ਖਬਰਾਂ 'ਚ ਹੀ ਲੱਗਾ ਸੀ ਕਿਤੇ ਚੰਦੂ ਵਡਾਲੇ। ਮੈਂ ਹੀ ਕੱਲ੍ਹ ਉੱਥੇ ਬੋਲ ਕੇ ਆਇਆ, ਸ਼ਾਮੀਂ ਤੇ ਮੇਰੇ ਖਿਆਲ ਫੜੇ ਵੀ ਗਏ। ਮੈਂ ਉਹਨਾਂ ਨੂੰ ਵੀ ਕਿਹਾ, ਮੈਂ ਕਿਹਾ, ਓਏ, ਤੁਹਾਡੇ ਪਿੰਡ ਪਤਾ ਨਹੀਂ ਕਿੱਥੋਂ ਨਾਂ ਆ ਜਾਂਦਾ ਹਰ ਰੋਜ਼ ਹੀ। ਕੱਲ੍ਹ ਹੀ ਅਜੇ ਮੈਂ ਬੋਲ ਕੇ ਆਇਆ ਉਸ ਪਿੰਡ 'ਚ। ਤੇ ਪਾਕਿਸਤਾਨ ਵਾਲੇ ਹਰ ਰੋਜ਼ ਕਰਦੇ। ਮੁੱਖ ਮੰਤਰੀ ਨੇ ਇੱਕ ਵਾਰੀ ਬਿਆਨ ਨਹੀਂ ਕਦੀ ਦਿੱਤਾ ਕਿ ਮੈਂ ਪਾਕਿਸਤਾਨ ਦੀਆਂ ਨਾਸਾਂ ਬੰਦ ਕਰ ਦੂੰ। ਪ੍ਰਧਾਨ ਮੰਤਰੀ ਇੱਕ ਵਾਰੀ ਨਹੀਂ ਕਦੀ ਬੋਲਿਆ ਕਿ ਪਾਕਿਸਤਾਨ ਦੀਆਂ ਨਜ਼ਰਾਂ ਜਿਹੜੀਆਂ ਨੇ ਮੈਂ ਅੱਖਾਂ ਕੱਢ ਦੂੰ, ਜਿਹੜਾ ਪੰਜਾਬ ਹਿੰਦੁਸਤਾਨ ਵੱਲ ਅੱਖਾਂ ਕੱਢੇਗਾ। ਕਦੀ ਨਹੀਂ ਬੋਲੇ। ਤੇ ਫਿਰ ਦੋਵੇਂ ਰਲੇ ਨੇ। ਜੋ ਹਾਲਾਤ ਯਾਰ ਇੱਥੋਂ ਤੱਕ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ ਸਵੇਰੇ ਖਬਰ, ਉਹਨਾਂ ਨੇ ਸਟੇਟਮੈਂਟ ਦਿੱਤੀ ਕਿ ਪੰਜਾਬ 'ਚ ਗੁੰਡਾ ਰਾਜ ਜਿਹੜਾ ਸਿਰ ਚੁੱਕ ਰਿਹਾ, ਇਹ ਪੰਜਾਬ ਨੂੰ ਬਰਬਾਦ ਕਰ ਦੂਗਾ, ਪੰਜਾਬੀਓ ਇਹਦੇ ਅਗੇਂਸਟ ਖਲੋ ਜਾਓ। ਉਹਨਾਂ ਦੀ ਅਪੀਲ ਆਈ ਹੈ ਦਮਦਮਾ ਸਾਹਿਬ ਵਾਲੇ ਜਥੇਦਾਰ ਉਹਨਾਂ ਦੀ।
ਸੁਖਜਿੰਦਰ ਸਿੰਘ ਰੰਧਾਵਾ।
ਕਈ ਬੰਦੇ ਮੈਨੂੰ ਕਹਿ ਦਿੰਦੇ ਆ, ਇੱਕ ਬੰਦੇ ਦਾ ਮੈਨੂੰ ਆਇਆ, ਅੱਜ ਸਵੇਰੇ ਆਇਆ, ਕਹਿੰਦਾ ਜੀ ਮੈਂ ਸਰੋਪਾ ਲੈਣਾ, ਪਰ ਲੈਣਾ ਗੁਰਦੁਆਰਾ ਸਾਹਿਬ ਜਾ ਕੇ। ਮੈਂ ਕਿਉਂ? ਕਹਿੰਦਾ ਜੀ ਤੁਹਾਨੂੰ ਇਤਬਾਰ ਹੋ ਜੇ। ਮੈਂ ਕਿਹਾ ਵੋਟ ਲਈ ਮੈਂ ਗੁਰਦੁਆਰੇ ਸਰੋਪਾ ਨਹੀਂ ਦਊਂ। ਇਹ ਮੈਂ ਕਿਹਾ ਗੁਰੂ ਦੀ ਬਖਸ਼ਿਸ਼ ਆ, ਤੇ ਜੇ ਇਹਨੂੰ ਆਪਾਂ ਏਦਾਂ ਵਰਤਣ ਲੱਗ ਪਏ, ਤੇ ਮੈਂ ਕਿਹਾ ਬਾਦਲਾਂ ਦਾ ਵੇਖ ਲਾ ਹਾਲ ਕੀ ਹੋਇਆ ਅਕਾਲੀ ਦਲ ਦਾ। ਮੈਂ ਕਿਹਾ ਇਹ ਜ਼ਰੂਰਤ ਤੈਨੂੰ ਕਾਂਗਰਸ ਦਾ ਪਾ ਦੂੰਗਾ ਨਿਸ਼ਾਨ। ਤੇ ਮੈਂ ਕਿਹਾ ਇਹ ਚੀਜ਼ਾਂ ਬੰਦ ਕਰੀਏ। ਇਹ ਮੈਂ ਤੁਹਾਨੂੰ ਠੀਕ ਕਹਿ ਰਿਹਾ ਜੀ। ਇਹ ਜਿਹੜੀ ਗੁਰੂ ਦੀ ਬਖਸ਼ਿਸ਼ ਆ, ਇਹਨੂੰ ਏਦਾਂ ਨਾ ਰੋਲੀਏ, ਆਪਣੀ ਸਿੱਖੀ ਬਚਾ ਕੇ ਰੱਖ ਲਓ।
ਸਾਰੇ ਆਉਣਗੇ ਜੀ ਸਰ।
ਜੀ। ਵੇਖ ਲਾ ਆ ਗਏ ਸਾਰੇ।
ਲਓ, ਲਓ ਜੀ।